ਅੱਛਾ ਜਸਪਾਲ ਜੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ।
ਤੇ ਜੀ ਸਰ।
ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਜਸਪਾਲ ਜੀ ਦੀ ਅਸੀਂ ਮਦਦ ਕਰਨੀ ਹੈ ਤੇ ਤੁਸੀਂ ਮਦਦ ਜ਼ਰੂਰ ਕਰੋ, ਤੁਹਾਡੀ ਅਮਾਨਤ ਹੈ ਮੇਰੇ ਕੋਲ।
ਜੀ ਸਰ। Thank you.
ਇਹ ਉਹਨਾਂ ਨੇ ਤਕਰੀਬਨ ਮੇਰੇ ਖਿਆਲ ਨਾਲ ਦਸ ਹਜ਼ਾਰ ਰੁਪਏ ਦੀ ਜਿਹੜੀ ਮਦਦ ਕੀਤੀ ਹੈ।
Thank you sir.
ਤੇ ਤੁਸੀਂ ਦਸ ਹਜ਼ਾਰ ਪਲੀਜ਼ ਲਓ ਪਹਿਲਾਂ। ਆ ਤੁਸੀਂ ਦਸ ਹਜ਼ਾਰ।
ਕੋਈ ਪਤਾ ਨਹੀਂ ਮੈਂ ਕਦੋਂ ਆਪਣੇ ਸਰੀਰ ਛੱਡ ਜਾਣਾ, ਮੇਰੇ ਬੇਟੀਆਂ ਦਾ ਕੁਝ ਬਣ ਜਾਵੇ, ਮੇਰੇ ਵਾਈਫ ਦਾ ਕੁਝ ਬਣ ਜਾਵੇ ਸਰ।
ਹੂੰ
ਕੋਲ ਪਹੁੰਚ ਜਾਂਦਾ, ਕਈ ਵਾਰੀ ਏਸੀ ਦੇ ਲਾਲ ਵੱਜ ਜਾਂਦਾ ਵਾ।
ਅੱਛਾ।
ਹਾਂਜੀ, ਪਤਾ ਨਹੀਂ ਲੱਗਦਾ ਸਰ। ਫਿਰ ਮੈਂ ਸਮਾਨ ਸਮੂਨ ਚੱਕ ਕੇ ਹੌਲੀ ਹੌਲੀ ਇੱਥੇ ਰਖਾ ਦਿੰਦੇ, ਮਦਦ ਬਹੁਤ ਕਰਾ ਦਿੰਦੇ ਸਰ ਮੇਰੀ।
ਲੋਕ ਮਦਦ ਕਰਾ ਦਿੰਦੇ।
ਹਾਂ, ਬਹੁਤ ਮਦਦ ਕਰਾਉਂਦੇ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ। ਜਸਪਾਲ ਹੋਰਾਂ ਨੂੰ ਤੁਸੀਂ ਜਾਣਦੇ ਹੋ, ਮੋਚੀ ਦਾ ਕੰਮ ਕਰਦੇ ਨੇ, ਸੌ ਪਰਸੈਂਟ ਬਲਾਈਂਡ ਨੇ। ਬੀਤੇ ਕੁਝ ਦਿਨ ਪਹਿਲਾਂ ਅਸੀਂ ਇਹਨਾਂ ਦੀ ਇੰਟਰਵਿਊ ਨੂੰ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤਾ ਸੀਗਾ। ਹਾਲਾਂਕਿ ਇਹਨਾਂ ਵੱਲੋਂ ਐਂਡ ਦੇ ਵਿੱਚ ਕਿਹਾ ਗਿਆ ਸੀਗਾ ਕਿ ਮੈਨੂੰ ਥੋੜੀ ਜਿਹੀ ਪੈਸਿਆਂ ਦੀ ਲੋੜ ਹੈ। ਉਸ ਤੋਂ ਬਾਅਦ ਸਾਡੀ ਇੰਟਰਵਿਊ ਦਾ ਅਸਰ ਹੋਇਆ ਹੈ। ਆਸਟ੍ਰੇਲੀਆ ਤੋਂ ਇੱਕ ਵਿਅਕਤੀ ਨੇ ਇਹਨਾਂ ਦੀ ਇੰਟਰਵਿਊ ਦੇਖੀ। ਇੰਟਰਵਿਊ ਦੇਖਣ ਤੋਂ ਬਾਅਦ ਉਸਨੇ ਇਹਨਾਂ ਦੇ ਲਈ ਹੱਥ ਦਾ ਮਦਦ ਜਿਹੜਾ ਹੈ ਉਹ ਵਧਾਇਆ ਹੈ। ਕੁਝ ਪੈਸੇ ਜਿਹੜੇ ਨੇ ਉਹ ਇਹਨਾਂ ਅ, ਨੂੰ ਜਿਹੜੇ ਆ ਉਹ ਦਿੱਤੇ ਹੋਏ ਨੇ, ਮਦਦ ਕੀਤੀ ਹੈ ਇਹਨਾਂ ਦੀ। ਅ, ਗੱਲਬਾਤ ਵੀ ਕਰਾਂਗੇ ਅਸੀਂ ਤੇ ਅ, ਜੋ ਉਹਨਾਂ ਨੇ ਮਦਦ ਕੀਤੀ ਉਹ ਵੀ ਅਸੀਂ ਦੇਣ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਪਰ ਤਾਂ ਬਹੁਤ ਬਹੁਤ ਸਵਾਗਤ ਹੈ ਜਸਪਾਲ ਜੀ।
Thank you sir ਜੀ, ਬਹੁਤ ਬਹੁਤ।
ਬੜੀ ਤੁਹਾਡੀ ਇੰਟਰਵਿਊ ਬੜੀ ਲੋਕਾਂ ਨੇ ਪਸੰਦ ਕੀਤੀ। ਲੋਕ ਕਹਿੰਦੇ ਪਏ ਨੇ ਕਿ ਅ, ਹਿੰਮਤ ਬੜੀ ਹੈਗੀ ਹੈ ਵਿਅਕਤੀ ਦੇ ਅੰਦਰ ਕਿ ਬਲਾਈਂਡ ਹੋਣ ਦੇ ਬਾਵਜੂਦ ਵੀ ਆਪਣੇ ਪਰਿਵਾਰ ਨੂੰ ਚਲਾ ਰਿਹਾ ਹੈਗਾ।
ਜੀ ਸਰ।
ਇਹ ਪਹਿਲਾਂ ਤਾਂ ਪੋਸੀਬਲ ਕਿਵੇਂ ਹੋਇਆ, ਉਹ ਥੋੜਾ ਜਿਹਾ ਦੱਸ ਦਿਓ ਮੈਨੂੰ।
ਸਰ ਜੀ, ਮੈਂ ਛੋਟਾ ਜਿਹਾ ਹੁੰਦਾ ਸੀ, ਮੈਂ ਇੱਥੇ ਪੁਲਿਸ ਲਾਈਨ 'ਚ ਪਹਿਲੇ ਪੜ੍ਹਦਾ ਹੁੰਦਾ ਸੀ ਤੇ ਉਹਦੇ ਬਾਅਦ 'ਚ ਮੇਰੇ ਡੈਡੀ ਬੱਸ ਸਟੈਂਡ ਦੇ ਬਾਹਰ ਕੰਮ ਕਰਦੇ ਹੁੰਦੇ ਸੀ ਬੂਟ ਪਾਲਿਸ਼ ਦਾ।
ਹੂੰ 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 ਅੱਛਾ।
ਤੇ ਜਦੋਂ ਮੈਂ ਰੋਟੀ ਜਾਂ ਦੇਣ ਵਾਸਤੇ ਜਾਂਦਾ ਹੁੰਦਾ ਸੀ, ਉਹਦੇ ਬਾਅਦ 'ਚ ਮੇਰਾ ਐਕਸੀਡੈਂਟ ਹੋ ਗਿਆ।
ਹੂੰ ਹੂੰ
ਸਕੂਟਰ ਤੇ ਮਾਰ ਗਿਆ ਸੀ ਮੈਨੂੰ ਤੇ ਮੇਰੇ ਸਿਰ ਤੇ ਲੱਗੀ ਤੇ ਨਾਲ ਲੱਗੀ ਅੱਖ ਤੇ।
ਹੂੰ ਹੂੰ
ਮੈਂ ਉਦੋਂ ਦਸ ਬਾਰਾਂ ਸਾਲ ਦਾ ਸੀ।
ਹੂੰ
ਉਦੋਂ ਇੰਨਾ ਨਹੀਂ ਪਤਾ ਲੱਗਾ, ਨਜ਼ਰ ਘਟਦੀ ਰਹੀ, ਘਟਦੀ ਰਹੀ, ਘਟਦੀ ਰਹੀ। ਜਦੋਂ ਜ਼ਿਆਦਾ ਘਟ ਗਈ ਉਦੋਂ ਦਿਖਾਉਣ ਲੱਗ ਗਏ ਆਪਾਂ।
ਹੂੰ ਹੂੰ
ਤੇ ਉਦੋਂ ਫਿਰ ਜਦ ਦਿਖਾਉਣ ਲੱਗੇ ਤਾਂ ਫਿਰ ਸਰ ਨਾੜਾਂ ਮੇਰੀਆਂ ਬਿਲਕੁਲ ਪ੍ਰੈਸ ਹੋ ਗਈਆਂ ਤੇ ਉਹਦੇ ਬਾਅਦ 'ਚ ਸਰ ਇਲਾਜ ਨਹੀਂ ਹੋਇਆ।
ਹੂੰ
ਬੜੇ ਲੋਕਾਂ ਨੂੰ, ਬੜੇ ਡਾਕਟਰਾਂ ਨੂੰ, ਬਹੁਤ ਜਿੱਥੇ ਵੀ ਦੱਸਿਆ ਉੱਥੇ ਹੀ ਦਿਖਾਇਆ।
ਹੂੰ ਹੂੰ ਹੂੰ
ਤੇ ਮੈਨੂੰ ਮੇਰੇ ਡੈਡੀ ਨੇ ਅੱਖਾਂ ਦੇਣ ਵਾਸਤੇ ਵੀ ਕਿਹਾ ਵੀ ਮੈਂ ਆਪਣੀਆਂ ਅੱਖਾਂ ਦੇ ਦਿੰਦਾ, ਪਰ ਸਰ ਮੇਰੇ ਕਿੱਥੋਂ ਵੀ ਨਹੀਂ ਬਣੀ ਗੱਲ।
ਹੂੰ
ਤੇ ਇੱਥੋਂ ਮੈਂ ਫਿਰ ਜਦੋਂ ਪੜ੍ਹਦਾ ਹੁੰਦਾ ਸੀ, ਉਹਦੇ ਬਾਅਦ 'ਚ ਫਿਰ ਮੈਂ ਇੱਥੇ ਆਉਂਦਾ, ਛੋਟਾ ਹੁੰਦਾ, ਉਹਦੇ ਬਾਅਦ 'ਚ ਫਿਰ ਪੁਲਿਸ ਲਾਈਨ 'ਚ ਮੈਂ ਕੰਮ ਕਰਨਾ ਸਿੱਖ ਗਿਆ। ਜਦੋਂ ਮੈਂ ਡੈਡੀ ਨੂੰ ਦੇਣ ਜਾਂਦਾ ਸੀ ਰੋਟੀ, ਤੇ ਉਦੋਂ ਫਿਰ ਡੈਡੀ ਮੇਰੇ ਜਦੋਂ ਕਰਦੇ ਕੰਮ, ਮੈਂ ਉਦੋਂ ਦੇਖ ਲੈਂਦਾ ਸੀ ਕਿਸ ਤਰ੍ਹਾਂ ਕਰ ਰਹੇ ਆ।
ਹੂੰ
ਤੇ ਉਹਦੇ ਨਾਲ ਸਰ ਮੈਨੂੰ ਹੁਣ ਆਈਡੀਆ ਹੋ ਗਿਆ ਵੀ ਮੈਂ ਹੁਣ ਮਾੜਾ ਮੋਟਾ ਕੰਮ ਕਰ ਸਕਦਾ ਮੈਂ।
ਹੂੰ ਹੂੰ।
ਜੀ ਸਰ।
ਅੱਛਾ, ਤੁਸੀਂ ਮੈਨੂੰ ਲੱਗਦਾ ਇੰਨੀਆਂ ਜਿੰਨਾ ਅੱਖਾਂ ਕੋਲ, ਜਿੰਨਾ ਬੰਦਿਆਂ ਕੋਲ ਅੱਖਾਂ ਹੈਗੀਆਂ ਨੇ, ਉਹ ਤਾਂ ਇੰਨੀ ਬਰੀਕੀ ਦੇ ਨਾਲ ਕੰਮ ਨਹੀਂ ਕਰ ਪਾਉਂਦੇ ਜਿੰਨੀ ਬਰੀਕੀ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ। ਤੁਹਾਡੇ ਕੋਲ ਅੱਖਾਂ ਨਹੀਂ ਹੈਗੀਆਂ ਫਿਰ ਵੀ ਇਹ ਮਤਲਬ ਇੰਨਾ ਤਜਰਬਾ ਕਿਵੇਂ?
ਸਰ ਸਰ, ਮੈਂ ਪਹਿਲੇ ਬਿਲਕੁਲ ਜਿਹੜੇ ਮੇਰੇ ਡੈਡੀ ਸੀਗੇ ਨਾ, ਉਹ ਜਿੱਦਾਂ ਕੰਮ ਕਰਦੇ ਮੈਂ ਦੇਖ ਲੈਂਦਾ ਸੀ, ਪਰ ਆਈਡੀਆ ਹੋ ਗਿਆ ਸਰ ਮੈਨੂੰ।
ਹੂੰ ਹੂੰ।
ਜੀ ਸਰ।
ਤੇ ਛੂ ਕੇ ਤੁਸੀਂ ਮਤਲਬ ਕਰ ਲੈਂਦੇ ਹੋ?
ਹੁਣ ਜੀ ਸਰ, ਆ ਜਿੱਦਾਂ ਸਰ ਰੈੱਡ ਪਾਲਿਸ਼ ਹੈ, ਇਹ ਅਲੱਗ ਇੱਧਰ ਰੱਖੀ ਹੋਈ ਹੈ।
ਹੂੰ। ਅੱਛਾ।
ਜੀ ਸਰ, ਇੱਧਰ ਰੱਖੀ ਹੋਈ ਸਰ। ਆਹ ਬੁਰਸ਼ ਪਈ ਹੈ ਸਰ ਲਾਲ।
ਤੇ ਮਤਲਬ ਹੂੰ।
ਆਹ ਵਾਲੀ ਆਹ ਵਾਲੀ ਸਰ ਡੱਬੀ ਹੈ ਲਾਲ ਵਾਲੀ, ਇਹ ਯੂਨੀਫਾਰਮ ਦੀ ਸਰ ਬੂਟ ਦੀ ਹੈ।
ਅੱਛਾ। ਅੱਛਾ।
ਜੀ ਸਰ।
ਅੱਛਾ, ਤੁਹਾਨੂੰ ਪਤਾ ਹੈ ਕਿ ਕਿਹੜਾ ਕਲਰ ਕਿਵੇਂ?
ਹਾਂਜੀ ਆ ਜੀ ਸਰ, ਹਾਂਜੀ।
ਹੂੰ।
ਨਾ ਪਤਾ ਲੱਗੇ ਸਰ, ਪੁੱਛ ਲਈਦਾ ਮੁਲਾਜ਼ਮ ਤੋਂ ਵੀ ਕਿਹੜਾ ਕਲਰ ਦਾ ਬੂਟ।
ਅੱਛਾ। ਅੱਛਾ, ਇੱਕ ਤੁਸੀਂ ਦੱਸ ਰਹੇ ਸੀਗੇ ਤੁਹਾਨੂੰ ਥੋੜਾ ਬਹੁਤਾ ਪਹਿਲਾਂ ਦਿਖਦਾ ਸੀਗਾ, ਹੁਣ ਬਿਲ- ਬਿਲਕੁਲ ਨਹੀਂ ਦਿਖਦਾ ਪਿਆ?
ਬਿਲਕੁਲ ਬਲੈਂਡ ਹੈ ਸਰ। ਮੈਨੂੰ ਐਟੋ ਵਾਲੇ ਮੈਨੂੰ ਇੱਥੇ ਛੱਡ ਕੇ ਜਾਂਦੇ ਆ ਤੇ ਐਟੋ ਵਾਲੇ ਮੈਨੂੰ ਲੈ ਕੇ ਜਾਂਦੇ ਆ ਸਰ ਬੱਸ ਸਟੈਂਡ ਤੋਂ, ਤੇ ਆਪਣੇ ਅੱਗੇ ਮੇਰੇ ਘਰ ਦੇ ਆ ਜਾਂਦੇ, ਹੱਥ ਫੜ ਕੇ ਮੈਨੂੰ ਲੈ ਕੇ ਜਾਂਦੇ ਆ ਸਰ।
ਹੂੰ। ਹੂੰ।
ਸਵੇਰੇ ਮੇਰੀਆਂ ਬੇਟੀਆਂ ਜਦੋਂ ਸਕੂਲ ਜਾਂਦੀਆਂ, ਉਦੋਂ ਉਹਨੂੰ ਐਟੋ 'ਚ ਮੇਰੀਆਂ ਬੇਟੀਆਂ ਬਿਠਾ ਦਿੰਦੀਆਂ, ਵਾਈਫ ਵੀ ਬਿਠਾ ਦਿੰਦੇ ਆ।
ਹੂੰ। ਹੂੰ।
ਤੇ ਫਿਰ ਸਰ ਮੈਂ ਇੱਥੇ ਕੰਮ ਤੇ ਆ ਜਾਂਦਾ, ਇੱਥੇ ਛੱਡ ਦਿੰਦੇ ਆ ਮੈਨੂੰ।
ਹੂੰ।
ਇਹਦੇ ਨਾਲ ਹੀ ਮੇਰਾ ਬਕਸਾ ਪਿਆ, ਉੱਥੋਂ ਮੈਂ ਸਮਾਨ ਕਈ ਵਾਰੀ ਮੈਂ ਅੰਬ ਦੇ ਲਾਗੇ ਵੱਜ ਜਾਂਦਾ, ਕਈ ਵਾਰੀ ਮੈਂ ਤਾਰ ਦੇ ਵਿੱਚ ਵੱਜ ਜਾਂਦਾ, ਪਰ ਸਮਾਨ ਦੇ ਕੋਲ ਪਹੁੰਚ ਜਾਂਦਾ।
ਹੂੰ।
ਕਈ ਵਾਰੀ ਏਸੀ ਦੇ ਲਾਲ ਵੱਜ ਜਾਂਦਾ ਮੈਂ।
ਅੱਛਾ।
ਹਾਂਜੀ, ਪਤਾ ਨਹੀਂ ਲੱਗਦਾ ਸਰ। ਫਿਰ ਵੀ ਮੈਂ ਸਮਾਨ ਸਮੂਨ ਚੱਕ ਕੇ ਹੌਲੀ ਹੌਲੀ ਇੱਥੇ ਰਖਾ ਦਿੰਦੇ, ਮਦਦ ਬਹੁਤ ਕਰਾ ਦਿੰਦੇ ਸਰ ਮੇਰੀ।
ਅੱਛਾ, ਲੋਕ ਮਦਦ ਕਰਾ ਦਿੰਦੇ ਨੇ।
ਹਾਂ, ਬਹੁਤ ਮਦਦ ਕਰਾਉਂਦੇ ਸਰ।
ਹੂੰ।
ਤੇ ਬਲੈਂਡ ਸਰ ਮੈਂ ਬਿਲਕੁਲ ਹੀ, ਮੈਂ ਜਦੋਂ ਬਾਥਰੂਮ ਵੀ ਜਾਂਦਾ ਤਾਂ ਪਤਾ ਨਹੀਂ ਲੱਗਦਾ, ਮੇਰੇ ਸੱਟ ਵੀ ਲੱਗ ਜਾਂਦੀ ਕਈ ਵਾਰੀ ਗੱਡੀ ਦੀ, ਮੋਟਰਸਾਈਕਲ ਦੀ, ਮੈਨੂੰ ਬਿਲਕੁਲ ਵੀ ਨਹੀਂ ਸਰ ਦਿਖਾਈ ਦਿੰਦਾ ਜੀ।
ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਜੀ ਸਰ, ਹੁਣ ਜਿਸ ਤਰ੍ਹਾਂ ਮਾਲਕ ਨੇ ਰੱਖਿਆ ਸਰ, ਇਸ ਤਰ੍ਹਾਂ ਖੁਸ਼ ਹਾਂ ਮੈਂ ਵੈਸੇ, ਤੇ ਬਾਕੀ ਜੋ ਮਾਲਕ ਨੂੰ ਮਨਜ਼ੂਰ ਹੈ ਸਰ। ਮੈਂ ਹੁਣ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡੀ ਡਾਕਟਰਾਂ ਦੇ ਵੱਲੋਂ ਵੀ ਜਿੱਥੇ ਮੈਨੂੰ ਦੱਸਿਆ ਉੱਥੇ ਹੀ ਮੈਂ ਗਿਆ।
ਹੂੰ। ਹੂੰ।
ਤੇ ਹੁਣ ਸਰ ਫਿਰ ਤੁਹਾਨੂੰ ਪਤਾ ਵੀ ਜਦ ਮੈਂ ਹੁਣ ਘਰ ਹੀ ਬੈਠ ਹੀ ਗਿਆ ਤੇ ਮੇਰੇ ਬੱਚਿਆਂ ਨੂੰ ਰੋਟੀ ਕੌਣ ਦਊਗਾ?
ਹੂੰ।
ਮੈਂ ਇਸੇ ਕਰਕੇ ਸਰ ਇੱਥੇ ਆਉਣਾ, ਮੇਰਾ ਟਿਕਾਣਾ ਬਣਿਆ ਹੋਇਆ ਹੈ।
ਹੂੰ। ਹੂੰ।
ਜਿੰਨੇ ਵੀ ਦੋ ਸੌ, ਢਾਈ ਸੌ, ਤਿੰਨ ਸੌ ਬਣਨ, ਇੰਨੇ ਨਾਲ ਮੈਂ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਦਾ ਜੀ, ਪੇਟ ਪੇਟ ਪਾਲਦਾ ਮੈਂ।
ਹੂੰ।
ਜੀ ਸਰ।
ਅੱਛਾ, ਤੇ ਜ਼ਿੰਦਗੀ ਜੀਣ ਦਾ ਹੁਣ ਮਜ਼ਾ ਆ ਰਿਹਾ ਕੁਛ?
ਥੋੜਾ ਬਹੁਤਾ ਸਰ ਮਜ਼ਾ ਆ ਰਿਹਾ, ਬਾਕੀ ਤਾਂ ਸਰ ਇਸ ਤਰ੍ਹਾਂ ਵੀ ਹੁਣ ਅੱਖਾਂ ਹੀ ਨਹੀਂ ਤਾਂ ਸਰ ਫੇਰ ਵੀ ਚਲੋ ਜੋ ਰੱਬ ਨੂੰ ਮਨਜ਼ੂਰ ਸਰ, ਕੁਛ ਨਹੀਂ ਕਰ ਸਕਦੇ ਸਰ ਰੱਬ ਦੇ ਅੱਗੇ, ਜੋ ਮਾਲਕ ਨੂੰ ਮਨਜ਼ੂਰ ਹੈ।
ਮਨ ਹੂੰ। ਹੂੰ।
ਜੀ ਸਰ, ਚਲੋ ਵੀ ਇੰਨਾ ਸ਼ੁਕਰ ਹੈ ਮਾਲਕ ਦਾ ਵੀ ਮੈਂ ਆਪਣੀ ਮਿਹਨਤ ਕਰਦਾ ਹਾਂ, ਦਸਾਂ ਨੌ ਦੀ ਕਿਰਤ ਕਮਾਈ ਜਿਹੜਾ ਵੀ ਦੋ ਸੌ ਢਾਈ ਸੌ ਰੁਪਏ ਬਣਦੇ ਆ, ਇਸੇ ਕਰਕੇ ਮੈਂ ਆਪਣਾ ਬੱਚੇ ਰੁਜ਼ਗਾਰ ਚਲਾ ਰਿਹਾ ਜੀ।
ਹੂੰ। ਅੱਛਾ, ਤੁਹਾਡੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰੋਜ਼ ਮੇਰੀ ਮਦਦ ਹੋ ਜਾਂਦੀ ਹੈ, ਰੋਜ਼ ਮੈਨੂੰ ਕੋਈ ਨਾ ਕੋਈ ਜਿਵੇਂ ਮੁਲਾਜ਼ਮ ਛੱਡ ਜਾਂਦਾ ਹੈ, ਕਦੀ ਅਜਿਹਾ ਹੋਇਆ ਜਿਸ ਦਿਨ ਕੋਈ ਤੁਹਾਨੂੰ ਨਾ ਟੱਕਰਿਆ ਹੋਵੇ ਤਾਂ ਤੁਹਾਨੂੰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪਏ, ਉਦੋਂ ਤੁਸੀਂ ਕੀ ਸੋਚਦੇ ਹੋ?
ਮੁਲਾਜ਼ਮ ਛੱਡ ਕੇ। ਜੀ ਸਰ। ਜੀ ਸਰ। ਜੀ ਸਰ, ਹੋ ਜਾਂਦਾ ਜੀ। ਉਦੋਂ ਮੈਂ ਸਰ ਸੋਚਦਾ ਵੀ ਮੈਂ ਚਲੋ ਹੁਣ ਕੀ ਕਰ ਸਕਦਾ, ਵੀ ਇੱਥੇ ਮੈਂ ਰਾਤ ਰਹਿ ਲਵਾਂ, ਵੀ ਘਰਦਿਆਂ ਨੂੰ ਮੈਂ ਦੱਸਦਾ ਵੀ ਮੈਂ ਨਹੀਂ ਆ ਸਕਦਾ, ਮੈਨੂੰ ਐਟੋ ਵਾਲਾ ਨਹੀਂ ਮਿਲਿਆ ਜਾਂ ਕੋਈ ਮੁਲਾਜ਼ਮ ਨਹੀਂ ਮਿਲਿਆ।
ਹੂੰ।
ਤੇ ਮੇਰਾ ਕਈ ਵਾਰੀ ਦਿਲ ਇਦਾਂ ਕਰਦਾ ਮੈਂ ਇੱਥੇ ਰਾਤ ਹੀ ਰਹਿ ਜਾਵਾਂ।
ਹੂੰ।
ਹਾਂਜੀ, ਪੁਲਿਸ ਲਾਈਨ ਦੇ ਵਿੱਚ ਹੀ।
ਅੱਛਾ।
ਜੀ ਸਰ।
ਅੱਛਾ, ਤੁਹਾਡੀ ਇੱਕ ਇੰਟਰਵਿਊ ਕਾ ਅਸੀਂ ਕੀਤੀ ਸੀ ਪਹਿਲਾਂ, ਕੁਝ ਦਿਨ ਪਹਿਲਾਂ, ਤੇ ਇੱਕ ਬੰਦੇ ਨੇ ਇੰਟਰਵਿਊ ਦੇਖੀ ਤੇ ਉਹਦਾ ਆਸਟ੍ਰੇਲੀਆ ਤੋਂ ਤੁਹਾਨੂੰ ਫੋਨ ਵੀ ਆਇਆ?
ਜੀ ਸਰ। ਜੀ ਸਰ। ਜੀ ਸਰ, ਹਾਂਜੀ ਆਇਆ ਜੀ।
ਅੱਛਾ, ਕੀ ਕਹਿੰਦੇ ਸੀਗੇ ਉਹ?
ਉਹ ਸਰ ਜੀ ਕਹਿੰਦੇ ਸੀ ਆਪਣੇ ਤੁਸੀਂ ਜਸਪਾਲ ਜੀ ਬੋਲ ਰਹੇ ਆ? ਮੈਂ ਕਿਹਾ ਜੀ ਹਾਂਜੀ। ਕਹਿੰਦੇ ਤੁਸੀਂ ਪੁਲਿਸ ਲਾਈਨ 'ਚ ਕੰਮ ਕਰਦੇ ਹੋ? ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਬਲਾਇੰਡ ਹੋ? ਮੈਂ ਕਿਹਾ ਜੀ ਬਿਲਕੁਲ।
ਹੂੰ ਹੂੰ
ਤੇ ਕਹਿੰਦੇ ਤੁਹਾਡੇ ਇੰਟਰਵਿਊ ਦੇਖੀ ਸੀ ਆਪਾਂ ਆਸਟ੍ਰੇਲੀਆ, ਤੇ ਵੀ ਤੁਹਾਡੇ ਨਾਲ ਆਪਣੇ ਮੈਂ ਥੋੜੀ ਬਹੁਤੀ ਜਿੰਨਾ ਵੀ ਹੋ ਸਕੇ ਵੀ ਮਦਦ ਕਰਨੀ ਚਾਹੁੰਦਾ ਹਾਂ।
ਹੂੰ ਹੂੰ
ਮੈਂ ਕਿਹਾ ਜੀ ਸਰ ਜ਼ਰੂਰ ਜੀ, ਜੋ ਤੁਹਾਡੀ ਹੈਲਪ ਹੋ, ਬਹੁਤ ਖੁਸ਼ ਹਾਂ ਮੈਂ ਜੀ। ਬਾਕੀ ਰੱਬ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਦੇਵੇ, ਤੁਹਾਡੇ ਬੱਚਿਆਂ ਨੂੰ ਖੁਸ਼ੀਆਂ ਦੇਵੇ, ਮਾਲਕ ਤੁਹਾਡੀ ਉਮਰ ਜ਼ਿਆਦਾ ਕਰੇ, ਤੁਹਾਨੂੰ ਰੱਬ ਦਿੰਦਾ ਰਵੇ।
ਹੂੰ ਹੂੰ ਹੂੰ
ਬਹੁਤ ਅੱਛੀ ਗੱਲ ਹੈ ਸਰ।
ਅੱਛਾ ਜਸਪਾਲ ਜੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ।
ਤੇ ਜੀ ਸਰ।
ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਜਸਪਾਲ ਜੀ ਦੀ ਅਸੀਂ ਮਦਦ ਕਰਨੀ ਹੈ ਤੇ ਤੁਸੀਂ ਮਦਦ ਜ਼ਰੂਰ ਕਰੋ।
ਜੀ ਸਰ।
ਉਹਨਾਂ ਨੇ ਮੈਨੂੰ ਕੁਝ ਪੈਸੇ ਪਾਏ ਨੇ ਤੇ ਉਹ ਅੱਜ ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ।
Thank you sir. thank you sir.
ਹਾਲਾਂਕਿ ਉਹਨਾਂ ਨੇ ਮੈਨੂੰ ਸਾਫ਼ ਕਿਹਾ ਕਿ ਜਸਪਾਲ ਜੀ ਨੂੰ ਮੇਰਾ ਨਾਮ ਨਾ ਦੱਸਿਓ, ਇੰਟਰਵਿਊ ਦੇ ਵਿੱਚ ਨਾਮ ਨਾ ਲਈਓ ਮੇਰਾ।
ਜੀ ਸਰ।
ਮੈਂ ਇਹ ਸੋਚਦਾ ਪਿਆ ਕਿ ਬੰਦਾ ਦੇਖੋ, ਜਿਸ ਜਿਸ ਨੇ ਮਦਦ ਕਰਨੀ, ਕਿਵੇਂ ਰੱਬ ਨੇ ਮਦਦ ਕਰਾਉਣੀ ਹੁੰਦੀ ਹੈ ਤੇ ਕਰਦਾ ਹੈ।
ਜੀ ਸਰ।
ਤੇ ਬੰਦੇ ਨੇ ਸਾਫ਼ ਕਹਿ ਦਿੱਤਾ ਕਿ ਨਾਮ ਨਾ ਦੱਸਿਓ। ਜਸਪਾਲ ਜੀ, ਮੈਂ ਪਹਿਲਾਂ ਤਾਂ ਤੁਹਾਡੇ ਕੋਲ ਆ, ਤੁਹਾਡੀ ਜੋ ਤੁਹਾਡੀ ਅਮਾਨਤ ਹੈ ਮੇਰੇ ਕੋਲ, ਇਹ ਉਹਨਾਂ ਨੇ ਤਕਰੀਬਨ ਮੇਰੇ ਖਿਆਲ ਨਾਲ ਦਸ ਹਜ਼ਾਰ ਰੁਪਏ ਦੀ ਜਿਹੜੀ ਮਦਦ ਕੀਤੀ ਹੈ।
thank you. Thank you sir.
ਤੇ ਤੁਸੀਂ ਦਸ ਹਜ਼ਾਰ ਪਲੀਜ਼ ਲਓ ਪਹਿਲਾਂ ਤਾਂ। ਆ ਤੁਸੀਂ ਦਸ ਹਜ਼ਾਰ ਇਹ ਤੁਸੀਂ ਰੱਖੋ।
thank you sir. ਰੱਬ ਸਰ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਦੇਵੇ, ਇਹਨਾਂ ਦੇ ਬੱਚਿਆਂ ਦੀ ਤੰਦਰੁਸਤੀ ਬਖਸ਼ੇ। ਵਾ- ਵਾਹਿਗੁਰੂ ਸਤਨਾਮ ਜੀ, ਅਕਾਲ ਪੁਰਖ ਵਾਹਿਗੁਰੂ ਇਹਨਾਂ ਦੀ ਕਿਰਪਾ ਕਰੇ। ਸਤਨਾਮ ਜੀ, ਵਾਹਿਗੁਰੂ ਜੀ। ਮੇਰੀ ਇਹ ਦੁਆ ਹੈ ਅੱਗੇ ਵੀ ਇਹ ਖੁਸ਼ ਰਹਿਣ, ਇਹਨਾਂ ਨੂੰ ਰੱਬ ਹੋਰ ਦੇਵੇ ਜ਼ਿਆਦਾ ਤੋਂ ਜ਼ਿਆਦਾ, ਵੀ ਇਨ ਮੈਨੂੰ ਵੀ ਮਦਦ ਮਿਲਦੀ ਰਵੇ ਇਹਨਾਂ ਤੋਂ ਵੀ, ਹੋਰ ਤੋਂ ਵੀ। ਮੇਰੀਆਂ ਦੋ ਬੇਟੀਆਂ ਸਰ, ਤੇ ਮੈਂ ਕਹਿੰਦਾ ਵੀ ਮੇਰਾ ਚਲੋ ਕੋਈ ਪਤਾ ਨਹੀਂ ਮੈਂ ਕਦੋਂ ਆਪਣੇ ਸਰੀਰ ਛੱਡ ਜਾਣਾ, ਮੇਰੇ ਬੇਟੀਆਂ ਦਾ ਕੁਝ ਬਣ ਜਾਵੇ, ਮੇਰੇ ਵਾਈਫ ਦਾ ਕੁਝ ਬਣ ਜਾਵੇ ਸਰ।
ਹੂੰ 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 ਖੁਸ਼ ਹੋ ਤੁਸੀਂ?
ਜੀ ਸਰ। ਮੈਂ ਬਿਲਕੁਲ ਖੁਸ਼ ਹਾਂ ਸਰ ਜੀ।
ਹੂੰ
thank you, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ, ਰੱਬ ਤੁਹਾਨੂੰ ਹੋਰ ਦੇਵੇ।
ਹੂੰ ਅੱਛਾ, ਤੁਸੀਂ ਉਹ ਤੁਹਾਡੀ, ਕਿਉਂਕਿ ਤੁਸੀਂ ਦੱਸ ਰਹੇ ਸੀਗੇ ਕਿ ਬੇਟੀ ਜਿਹੜੀ ਹੈਗੀ, ਮੈਂ ਚਾਹੁੰਦਾ ਵਾਂ ਕਿ ਬੇਟੀ ਪੜ੍ਹ ਪੁੜ ਜਾਵੇ, ਪੜ੍ਹ ਲਿਖ ਜਾਵੇ।
ਠੀਕ ਹੈ ਜੀ ਸਰ। ਜੀ ਸਰ, ਮੇਰੀ ਬੇਟੀ ਬਹੁਤ ਵਧੀਆ ਸਕੂਲ 'ਚ ਪੜ੍ਹੇ ਸਰ। ਮੇਰੇ ਬੱਚੇ ਸਰਕਾਰੀ ਸਕੂਲ 'ਚ ਪੜ੍ਹ ਰਹੇ ਹੈ, ਪਰ ਸਰ ਮੈਂ ਨਹੀਂ ਪੜ੍ਹਾ ਸਕਦਾ ਗਰੀਬ ਕਰਕੇ, ਮੈਂ ਬਿਲਕੁਲ ਬਲਾਇੰਡ ਹੈ ਸਰ।
ਹਾਂ।
ਮੈਨੂੰ ਕਿਥੋਂ ਆਸ ਹੈ ਨਹੀਂ ਪੈਸਿਆਂ ਦੀ, ਮੈਂ ਵੱਡੇ ਸਕੂਲ 'ਚ ਪੜ੍ਹਾਵਾਂ, ਵੀ ਵਧੀਆ ਸਕੂਲ 'ਚ ਪਾਵਾਂ, ਵਧੀਆ ਕੱਪੜੇ ਲੈ ਕੇ ਦੇਵਾਂ, ਪਰ ਸਰ ਮੇਰੀ ਔਕਾਤ ਨਹੀਂ ਹੈ, ਕਿਉਂਕਿ ਮੇਰਾ ਜਿਹੜਾ ਮਕਾਨ ਵੀ ਹੈ ਉਹ ਵੀ ਸਰ ਮੇਰਾ ਆਪਣੇ ਟੈਲਾਂ ਦਾ ਹੈ।
ਅੱਛਾ। ਹੂੰ
ਜਦੋਂ ਬਾਰਿਸ਼ ਆਉਂਦੀ ਹੈ ਤਾਂ ਮੇਰਾ ਮਕਾਨ ਚੋਣ ਲੱਗ ਜਾਂਦਾ ਸਰ, ਘਰ ਦੇ ਵਿੱਚ ਪਾਣੀ ਆ ਜਾਂਦਾ ਸਰ।
ਹੂੰ ਹੂੰ ਅੱਛਾ, ਕੋਸ਼ਿਸ਼ ਕਰਿਓ ਕਿ ਥੋੜਾ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਵੀ ਲੋਕ ਸਾਡੇ ਨਾਲ ਸੰਪਰਕ ਕਰਨਗੇ, ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ।
ਜੀ ਸਰ। ਬੜੇ Thank you sir.
ਤੇ ਜਿਵੇਂ ਤੁਹਾਡੀ ਹੁਣ ਮਦਦ ਕੀਤੀ ਹੈ ਵਿਅਕਤੀ ਨੇ, ਨਾਮ ਉਹਨਾਂ ਨੇ ਮੈਨੂੰ ਮਨਾ ਕੀਤਾ ਕਿ ਨਹੀਂ, ਅਹ, ਤਾਂ ਉਹਨਾਂ ਦਾ ਸ਼ੁਕਰੀਆ ਤੁਸੀਂ ਕਰ ਹੀ ਦਿੱਤਾ ਪਹਿਲਾਂ ਹੀ।
ਜੀ ਸਰ। ਬਿਲਕੁਲ ਬਿਲਕੁਲ ਸਰ।
ਮੈਂ ਵੀ ਤੇ ਸਾਡਾ ਚੈਨਲ ਵੀ ਬੜਾ ਸ਼ੁਕਰ ਗੁਜ਼ਾਰ ਹੈ ਉਸ ਵਿਅਕਤੀ ਦਾ ਜਿਸਨੇ ਅ, ਜਸਪਾਲ ਹੋਰਾਂ ਦੀ ਮਦਦ ਕੀਤੀ।
ਅਹ ਉਹਨਾਂ ਨੇ
ਬਾਕੀ ਹੋਰ ਸਰ ਕੋਈ ਮਦਦ ਕਰੇ ਤੇ ਮੇਰਾ ਸਰ ਆਪਣੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਹੂੰ ਹੂੰ
ਤੇ ਮੈਂ ਫੋਨ ਨੰਬਰ ਸਰ ਦੇ ਦਿੰਦਾ ਆਪਣਾ ਦੂਸਰਾ, ਨੱਬੇ ਚਾਰ ਸੌ ਬਾਰਾਂ ਸਰ, ਨੜਿਨਵੇਂ ਅੱਠ ਸੌ ਦੋ।
ਦੇ ਦਿਓ, ਦੇ ਦਿਓ ਤੁਸੀਂ। ਅੱਛਾ। ਹੂੰ
ਇਹ ਸਰ ਤੁਸੀਂ ਨਾਲ ਲਾ ਕੇ ਪਾ ਦਿਓ।
ਬਿਲਕੁਲ ਕੋਸ਼ਿਸ਼ ਕਰਾਂਗੇ ਅਸੀਂ ਨਾਲ ਪਾਉਣ ਦੀ, ਤਾਂ ਕਿ ਡਾਇਰੈਕਟ ਤੁਹਾਡੇ ਨਾਲ ਜਿਹੜੀ ਹੈਗੀ ਉਹ ਗੱਲਬਾਤ ਹੋ ਸਕੇ ਵਿਅਕਤੀ ਦੀ ਜੋ ਤੁਹਾਡੀ ਮਦਦ ਕਰਨਾ ਚਾਹੁੰਦੇ ਨੇ।
ਬੜੀ ਮਿਹਰਬਾਨੀ ਜੀ ਸਰ, ਬੜੀ ਮਿਹਰਬਾਨੀ ਸਰ।
ਹੂੰ ਅੱਛਾ ਜਸਪਾਲ ਜੀ, ਅਹ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਥੋੜਾ ਦੱਸੋਗੇ?
ਜੀ ਸਰ। ਮੇਰੇ ਸਰ ਦੋ ਬੇਟੀਆਂ ਜੀ। ਵੱਡੀ ਬੇਟੀ ਦਾ ਨਾਮ ਸਿਮਰਨ ਹੈ ਮੇਰੀ, ਛੋਟੀ ਬੇਟੀ ਹੈਗੀ ਮੇਰੀ ਅਨਮੋਲ।
ਹੂੰ ਹੂੰ
ਵੱਡੀ ਬੇਟੀ ਮੇਰੀ ਜਿਹੜੀ ਹੈ ਅੱਠਵੀਂ ਚ ਪੜ੍ਹ ਰਹੀ ਹੈ, ਹੁਣ ਉਹਨੇ ਨੌਵੀਂ ਚ ਹੋ ਜਾਣਾ ਆ।
ਹੂੰ
ਛੋਟੀ ਬੇਟੀ ਹੈ ਜਿਹੜੀ ਮੇਰੀ ਦੂਸਰੀ ਕਲਾਸ 'ਚ ਪੜ੍ਹ ਰਹੀ ਹੈ ਸਰਕਾਰੀ ਸਕੂਲ, ਤੇ ਉਹ ਨਾ ਹੁਣ ਤੀਸਰੀ ਤੇ ਹੋ ਜਾਣਾ ਹੈ।
ਹੂੰ
ਇੱਕ ਮੇਰੇ ਵਾਈਫ ਹੈ ਜੀ।
ਹੂੰ
ਜੀ, ਔਰ ਬੇਟਾ ਹੈ ਨਹੀਂ ਸਰ। ਮੇਰੇ ਬੇਟੀਆਂ, ਮੇਰੇ ਬੇਟੇ ਹੈ, ਉਹਨਾਂ ਨੇ ਮੇਰੀ ਬਾਂਹ ਫੜਨੀ ਹੈ, ਉਹਨਾਂ ਨੇ ਮੈਨੂੰ ਸਰ ਉੱਚਾ ਕਰਨਾ, ਮੇਰਾ ਨਾਂ ਕਰਨਾ ਹੈ।
ਹੂੰ ਹੂੰ ਹੂੰ
ਪੜ੍ਹ ਲਿਖ ਕੇ ਬਹੁਤ ਵਧੀਆ ਵੀ ਅਫਸਰ ਬਣਨ। ਮੈਂ ਵੀ ਸੋਚਦਾ ਸਰ ਵਧੀਆ ਸਕੂਲ 'ਚ ਪੜ੍ਹਨ।
ਹੂੰ
ਮੈਂ ਤਾਂ ਇਹੀ ਬੇਨਤੀ ਕਰ ਰਿਹਾ ਵੀ ਜਿਹੜਾ ਵੀ ਮੇਰੇ ਲੋਕ ਆਪਣੇ ਵੀਡੀਓ ਦੇਖੂਗਾ ਕੋਈ ਵੀ, ਤੇ ਮੈਨੂੰ ਮਦਦ ਕਰਨ, ਮੇਰਾ ਹੋ ਸਕੇ ਤਾਂ ਮਕਾਨ ਵੀ ਬਣ ਜਾਵੇ, ਛੱਤ ਵੀ, ਮੈਂ ਵੀ ਮੈਂ ਲੋਕਾਂ ਨੂੰ ਦੱਸਾਂ ਵੀ ਹਾਂਜੀ ਇਹ ਮੈਨੂੰ ਕਿਸੇ ਨੇ ਗਿਫਟ ਕੀਤਾ ਹੈ ਜੀ।
ਹੂੰ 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 ਬਿਲਕੁਲ, ਜਿਵੇਂ ਹੁਣ ਤੁਹਾਡੀ ਮਦਦ ਹੋਈ ਹੈ, ਅਸੀਂ ਵੀ ਉਮੀਦ ਕਰਦੇ ਹਾਂ ਹੋਰ ਵੀ ਤੁਹਾਡੀ ਮਦਦ ਹੋਵੇ ਤੇ ਤੁਹਾਡਾ ਜਿਹੜਾ ਹੈਗਾ ਜੋ ਤੁਹਾਡੇ ਸੁਪਨੇ ਨੇ ਉਹ ਪੂਰੇ ਹੋ ਸਕਣ।
ਜੀ ਸਰ, ਜੀ ਸਰ, ਜੀ।
ਲੋਕ ਕਹਿੰਦੇ ਨੇ ਕਿ ਜੀਣ ਦੀ ਜਿਹੜੀ ਹੈਗੀ ਹੈ ਉਹ ਕਦੀ ਉਮੀਦ ਨਹੀਂ ਛੱਡਣੀ ਚਾਹੀਦੀ ਹੈ।
ਨਹੀਂ ਨਹੀਂ ਸਰ, ਨਹੀਂ
ਰੱਬ ਨੇ ਰਾਸਤੇ ਬੜੇ ਬਣਾਏ ਹੋਏ ਨੇ, ਇੱਕ ਰਾਸਤਾ ਜੇ ਕੱਟਿਆ ਤਾਂ ਦੂਜਾ ਰਾਸਤਾ ਵੀ ਬਣਿਆ ਹੋਇਆ ਹੈ ਨਾ।
ਜੀ ਸਰ, ਬਿਲਕੁਲ ਬਣਿਆ ਸਰ ਜੀ।
ਬਿਲਕੁਲ, ਤਾਂ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਜੀ ਜੀ, Thank you sir, ਬਹੁਤ ਬਹੁਤ ਧੰਨਵਾਦ ਤੁਹਾਡਾ।
ਤਾਂ ਹੂੰ
ਤੇ ਸਰ ਇਸ ਤਰ੍ਹਾਂ ਨਹੀਂ, ਮੈਂ ਤੁਹਾਨੂੰ ਚਾਹ ਪਿਲਾਏ ਬਗੈਰ ਨਹੀਂ ਭੇਜਣਾ।
ਬਿਲਕੁਲ ਅਸੀਂ ਚਾਹ ਪੀਵਾਂਗੇ ਜੀ, ਬਿਲਕੁਲ ਚਾਹ ਪੀਵਾਂਗੇ।
ਨਹੀਂ ਨਹੀਂ ਸਰ, ਹਾਂ ਮੈਂ ਚਾਹ ਪਿਲਾ ਕੇ ਭੇਜੂੰਗਾ ਸਰ।
ਸ਼ੁਕਰੀਆ ਤੁਸੀਂ ਸਮਾਂ ਦਿੱਤਾ ਸਾਨੂੰ ਤੇ ਬੜਾ ਸਮਾਂ ਤੁਹਾਡਾ ਕੀਮਤੀ ਹੈ।
Thank you, thank you sir.
ਅਹ ਤਾਂ ਬਿਲਕੁਲ ਅਹ ਜਸਪਾਲ ਹੁਰੀ ਨੇ ਅਹ ਜਿਨ੍ਹਾਂ ਦੀ ਉਸ ਵਿਅਕਤੀ ਨੇ ਮਦਦ ਕੀਤੀ ਜਿਸਨੇ ਸਾਡੇ ਚੈਨਲ ਤੇ ਇੰਟਰਵਿਊ ਦੇਖੀ। ਆਸਟ੍ਰੇਲੀਆ ਤੋਂ ਫੋਨ ਆਇਆ ਵਿਅਕਤੀ ਦਾ, ਨਾਮ ਉਹਨਾਂ ਨੇ ਹਾਲਾਂਕਿ ਦੱਸਣ ਤੋਂ ਮਨਾ ਕੀਤਾ ਕਿ ਬਈ ਨਾਮ ਮੇਰਾ ਨਾ ਦੱਸਿਓ, ਤੁਸੀਂ ਬਸ ਮਦਦ ਕਰ ਦਿਓ, ਮੈਂ ਜੋ ਵੀ ਦੇਣਾ ਚਾਹੁੰਦਾ ਵਾਂ ਉਹ ਬਸ ਬਗੈਰ ਨਾਮ ਤੋਂ ਹੀ ਦੇਣਾ ਚਾਹੁੰਦਾ ਵਾਂ, ਅਜਿਹਾ ਹੋਵੇ ਕਿ ਬਸ ਉਹਨਾਂ ਦੀ ਹੈਲਪ ਹੋ ਜਾਵੇ। ਤਾਂ ਬਿਲਕੁਲ ਅਸੀਂ ਉਹਨਾਂ ਅਹ, ਦੀ ਮਦਦ ਜਿਹੜੀ ਹੈ ਉਹ ਜਸਪਾਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਤਸਵੀਰ ਚੰਗੀ ਲੱਗ ਰਹੀ ਹੋਵੇਗੀ। ਜੇਕਰ ਤੁਸੀਂ ਦੂਸਰੀ ਵੀਡੀਓ ਸਾਡੀ ਦੇਖਣਾ ਚਾਹੁੰਦੇ ਹੋ ਤਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਜ਼ਰੂਰ ਪਾ ਦੂੰਗਾ ਤੇ ਦੂਸਰੀ ਇੰਟਰਵਿਊ ਵੀ ਤੁਸੀਂ ਜ਼ਰੂਰ ਦੇਖੋ। ਇਹ ਇੰਟਰਵਿਊ ਕਿਹੋ ਜਿਹੀ ਲੱਗੀ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੱਸਣਾ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta.
ਮੇਰੇ ਵੱਲੋਂ ਸਰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਦਦ ਕੀਤੀ ਹੈ ਜੀ ਸਰ।
ਅੱਛਾ,
ਮੇਰੀ ਪੂਰੀ ਫੈਮਿਲੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਰ, ਸ਼ੁਕਰੀਆ ਤੁਹਾਡਾ ਵੀ ਸਰ।
ਹੂੰ ਬਿਲਕੁਲ, ਸ਼ੁਕਰੀਆ ਜੀ, ਬਹੁਤ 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 ਬਹੁਤ।
ਰਾਜੂ ਰਾਜੂ ਜਿਹੜੇ ਆ ਹੈਗੇ ਆ ਆਪਣੇ ਗੁਪਤਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜਿਹੜੇ ਮੈਨੂੰ ਇੱਥੇ ਲੈ ਕੇ ਆਪਣੇ ਇੰਟਰਵਿਊ ਲੈ ਕੇ ਗਏ ਹੈ।
ਨਹੀਂ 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 ਜੀ, ਨਹੀਂ,
ਰੱਬ ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ ਜੀ ਮੇਰੇ ਵੱਲੋਂ ਸਰ।
ਬਿਲਕੁਲ ਸ਼ੁਕਰੀਆ ਜੀ, ਸ਼ੁਕਰੀਆ ਸ਼ੁਕਰੀਆ। ਤਾਂ ਬਿਲਕੁਲ ਤਸਵੀਰਾਂ ਅਹ, ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਰੇ ਵਿਅਕਤੀਆਂ ਤੱਕ ਤਸਵੀਰਾਂ ਪਹੁੰਚ ਸਕਣ ਅਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।